ਬਲਬੀਰ ਬੀਰ ਸਿੰਘ ਰਾਜੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਰਾਜੇਵਾਲ ਸਾਹਿਬ, ਅੱਜ ਫਿਰ ਜਿਹੜਾ ਉਹ ਦਿਹਾੜਾ, ਜਿਸ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਸ਼ਹੀਦੀ ਦਿਹਾੜਾ ਅ, Punjab ਦੇ ਲੋਕ ਜਿਹੜੇ ਨੇ ਮਨਾ ਰਹੇ ਨੇ, ਅ, ਸਾਡੇ ਜਿਹੜੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਜਿਹੜਾ ਨਮਨ ਕਰ ਰਹੇ ਨੇ, ਸ਼ਰਧਾਂਜਲੀ ਦੇ ਰਹੇ ਨੇ, ਉੱਥੇ ਦੂਜੇ ਪਾਸੇ ਕੇਂਦਰ ਵੱਲੋਂ ਅੱਜ ਇਹ ਬੈਠਕ ਸੱਦੀ ਜਾਂਦੀ ਹੈ। ਇਸ ਨੂੰ ਕੀ ਮੰਨੀ ਕਿ ਇਹ ਵਤੀਰਾ ਕੀ ਹੈ ਕੇਂਦਰ?
ਮੈਨੂੰ ਲੱਗਦਾ ਹੈ ਵੀ ਕੇਂਦਰ ਨੂੰ ਆਪਣੇ ਆਪ ਨੂੰ, ਲੋਕਾਂ ਨੂੰ ਠੀਕ ਕਰਨਾ ਪੈਣਾ ਹੈ। ਡੈਮੋਕ੍ਰੇਸੀ ਇਹ ਠੀਕ ਨਹੀਂ, ਤੁਸੀਂ ਇੱਕ ਸਟੇਟ ਨੂੰ ਇੰਨਾ ਜ਼ਿਆਦਾ ਸਤਾਓ ਜਾਂ ਉਹਨੂੰ ਬਿਲਕੁਲ ਇਗਨੋਰ ਕਰੋ। ਜਿਵੇਂ ਪਿਛਲੇ ਸਾਲ ਵੀ ਕੋਈ ਝਾਂਕੀ ਨਹੀਂ ਸੀ, ਇਸ ਸਾਲ ਫਿਰ Punjab ਨੂੰ ਬਾਹਰ ਕੱਢਤਾ।
ਜੀ।
ਔਰ ਤੁਸੀਂ ਅੱਜ ਉਲਟਾ Punjab ਦੀ ਇੱਕ ਦੁੱਖ ਦੀ ਰਗ ਤੇ ਹੱਥ ਕਰ ਰੱਖਣ ਵਾਸਤੇ ਇੱਕ ਟੀਮ ਭੇਜਤੀ। ਤੁਸੀਂ ਪਿਛਲੇ ਹਫਤੇ ਪਾਰਲੀਮੈਂਟ ਵਿੱਚ ਕਹਿੰਦੇ ਬਈ Punjab ਦਾ ਪਾਣੀ ਕ੍ਰਿਟੀਕਲ ਸਟੇਜ ਤੇ ਪਹੁੰਚ ਗਿਆ। ਸਾਡਾ ਜਿਹੜਾ ਸਟੇਟ ਮਿਨਿਸਟਰ ਹੈ ਰਿਸੋਰਸਿਸ ਦਾ, ਉਹ ਪਾਰਲੀਮੈਂਟ 'ਚ ਬਿਆਨ ਦੇ ਕੇ ਕਹਿੰਦਾ ਵੀ ਇੱਥੇ ਕ੍ਰਿਟੀਕਲ ਤੇ ਪਹੁੰਚ ਗਿਆ, ਸੌ ਮੀਟਰ ਤੇ ਹੇਠਾਂ ਪਾਣੀ ਜਾ ਰਿਹਾ ਹੈ ਤੇ ਇਹਦੇ ਬਾਅਦ ਪਾਣੀ ਦੇ ਵਿੱਚ ਨਾਈਟ੍ਰੇਟਸ ਨੇ, ਇਹਦੇ 'ਚ ਫਾਸਫੇਟਸ ਨੇ, ਇਹਦੇ 'ਚ ਆਰਸੈਨਿਕਸ ਨੇ, ਇਹ ਪਾਣੀ ਮਨੁੱਖ ਦੇ ਪੀਣ ਦੇ ਲਾਇਕ ਨਹੀਂ। ਤੇ ਜੇ ਪਾਣੀ ਪੀਣ ਦੇ ਲਾਇਕ ਨਹੀਂ ਤਾਂ ਫਿਰ ਇੱਥੋਂ ਦੀ ਜਿਹੜੀ ਇੱਥੇ ਦੀ ਵਸੋਂ ਆ ਉਹ ਕਿੱਥੇ ਜਾਏਗੀ? ਜਾਂ ਤਾਂ ਉਜੜੇਗੀ ਤੇ Punjab ਨਹੀਂ ਉਜੜੇਗਾ। Punjab ਨੂੰ ਕਹਿੰਦੇ ਨਾ ਪਿਸ਼ੌਰ ਜੰਮੇ ਨੂੰ ਨਿਤ ਮੁਹਿੰਮਾਂ, ਤੇ ਪੰਜਾਬੀਆਂ ਨੇ ਹਮੇਸ਼ਾ ਸੰਘਰਸ਼ ਕੀਤਾ। ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ। ਇਸ ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਕਾਲੇ ਪਾਣੀ ਦੀਆਂ ਸਜ਼ਾਵਾਂ ਅਸੀਂ ਕੱਟੀਆਂ। ਜਦੋਂ ਪਾਕਿਸਤਾਨ ਹਿੰਦੁਸਤਾਨ ਬਣੇ ਤਾਂ ਦਸ ਲੱਖ ਪੰਜਾਬੀਆਂ ਦੀਆਂ ਲਾਸ਼ਾਂ ਦੇ ਉੱਤੇ ਆਜ਼ਾਦੀ ਖੜੀ ਹੈ। ਦਸ ਲੱਖ ਪੰਜਾਬੀ ਮਰੇ, ਕੋਈ ਗੁਜਰਾਤ, ਕੋਈ ਕਰਨਾਟਕ, ਕੋਈ ਆਂਧਰਾ ਦਾ, ਕੋਈ ਕੇਰਲਾ ਦਾ, ਕੋਈ ਤਾਮਿਲਨਾਡੂ ਦਾ, ਕੋਈ ਨਹੀਂ ਮਰਿਆ, ਅਸੀਂ ਮਰੇ ਹਾਂ। ਫਿਰ ਉਹਦੇ ਬਾਅਦ ਜਦੋਂ ਚੀਨ ਨੇ ਹਮਲਾ ਕੀਤਾ ਆਜ਼ਾਦੀ ਥੋੜ੍ਹੀ ਦੇਰ ਬਾਅਦ, ਤਾਂ ਕਢਾ ਕੇ ਅਸੀਂ ਲੜੇ। ਹਰ ਲੜਾਈ 'ਚ ਅਸੀਂ ਮੋਹਰੀ ਹੋ ਕੇ ਲੜਦੇ ਹਾਂ, ਅਸੀਂ ਦੇਸ਼ ਦੀ ਖੜਕ ਭੁਜਾ ਹਾਂ। ਔਰ ਜਦੋਂ ਦੇਸ਼ ਨੂੰ ਅੰਨ ਦੀ ਲੋੜ ਸੀ ਤੇ ਅਸੀਂ ਸਭ ਤੋਂ ਵੱਧ ਅੰਨ ਪੈਦਾ ਕਰਕੇ ਇਹਨੂੰ ਤਿੰਨਾਂ ਸਾਲਾਂ ਵਿੱਚ ਫੂਡ ਡੈਫਿਸਿਟ ਤੋਂ ਫੂਡ ਸਰਪਲਸ ਕਰ ਦਿੱਤਾ। ਤੋ ਇਸ ਕਰਕੇ ਇਹ Punjab ਦੇ ਲੋਕਾਂ ਨਾਲ ਹਮੇਸ਼ਾ ਵਿਤਕਰਾ ਜਿਹੜੀ ਮਰਜ਼ੀ ਸਰਕਾਰ ਕਰਦੀ ਰਹੀ ਹੈ, ਸਰਕਾਰ ਵੀ ਕਰਦੀ ਹੈ। ਇਹ ਸਰਕਾਰ ਦਾ ਤਰੀਕਾ ਹੋਰ ਖਤਰਨਾਕ ਹੈ। ਮੈਂ ਸਮਝਦਾ ਇਹ ਠੀਕ ਨਹੀਂ। ਅਸੀਂ ਅੱਜ ਰੋਸ ਵਜੋਂ ਚੰਡੀਗੜ੍ਹ ਵੱਲ ਜਾਵਾਂਗੇ, ਮੈਮੋਰੰਡਮ ਦੇਵਾਂਗੇ। ਅਸੀਂ ਸਾਨੂੰ ਇਸ ਗੱਲ ਦਾ ਵੀ ਅਫਸੋਸ ਹੈ ਵੀ ਪੋਲੀਟੀਕਲ ਲੀਡਰਸ਼ਿਪ ਚਾਹੇ ਕਿਸੇ ਪਾਰਟੀ ਦੀ ਰਹੀ ਹੋਵੇ, ਅੱਜ ਤੱਕ ਉਹਨਾਂ ਨੇ ਕਦੇ Punjab ਦਾ ਕੇਸ ਠੀਕ ਤਰ੍ਹਾਂ ਲੜਿਆ ਨਹੀਂ। ਹਮੇਸ਼ਾ ਸੈਂਟਰ ਅੱਗੇ ਗੋਡੇ ਟੇਕੇ ਗੋਡੇ ਟੇਕ ਕੇ ਸਾਡਾ ਪਾਣੀ ਸੀ ਉਹ ਦੂਜੀਆਂ ਸਟੇਟਾਂ ਨੂੰ ਹਮੇਸ਼ਾ ਦੇ ਦਿੱਤਾ। ਤੇ ਹੁਣ ਸਾਡੀ ਹੋਰ ਇਹ ਤੋਂ ਅੱਗੇ ਸਮਰੱਥਾ ਨਹੀਂ, ਸਾਡੇ ਪਾਸੋਂ ਨਹੀਂ ਜਾਂਦੀ।
ਪਰ ਸੂਬਾ ਸਰਕਾਰ ਇਹ ਕਹਿੰਦੀ ਕਹਿੰਦੇ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ, ਔਰ ਇਹ ਪੱਖ ਜਿਹੜਾ ਅੱਜ ਵੀ ਜਿਹੜਾ ਬੈਠਕ ਦੇ ਵਿੱਚ ਰੱਖਿਆ ਜਾਏਗਾ।
ਨਹੀਂ, ਇਹ ਉਹ ਝੂਠ ਬੋਲਦੇ ਨੇ, ਇੰਨੀ ਨਹੀਂ ਕਹਿੰਦੇ। ਉਹ ਨਾਲ ਉਹ ਕਹਿੰਦੇ ਨੇ ਸਾਨੂੰ ਟ੍ਰਿਬਿਊਨਲ ਦੇ ਦਿਓ। ਟ੍ਰਿਬਿਊਨਲ, ਵਾਟ ਫਾਰ ਟ੍ਰਿਬਿਊਨਲ? ਮੈਨੂੰ ਦੱਸਿਓ, ਟ੍ਰਿਬਿਊਨਲ ਤਾਂ ਇੰਟਰਸਟੇਟ ਰਿਵਰ ਦਾ ਝਗੜਾ ਹੋਵੇ ਤਾਂ ਹੁੰਦਾ। ਸਾਡੇ ਤਾਂ ਇੰਟਰਸਟੇਟ ਰਿਵਰਸ ਹੀ ਨਹੀਂ ਹਨ। ਟ੍ਰਿਬਿਊਨਲ ਕਾਹਦੇ ਵਾਸਤੇ? ਟ੍ਰਿਬਿਊਨਲ ਬਣਾਓ, ਹੋਰ ਪਾਣੀ ਦੇਣਾ, ਉਹ ਤਾਂ ਪਾਣੀ ਦੇਗਾ ਹੋਰ ਕਿਸੇ ਨੂੰ ਦੇ, ਰਾਜਸਥਾਨ ਨੂੰ ਦੇ, ਹਰਿਆਣੇ ਨੂੰ ਦੇ।
ਵਟ ਫॉਰ? ਜਦੋਂ ਪਾਣੀ ਸਟੇਟ ਸਬਜੈਕਟ ਹੈ, ਸਾਡੇ ਦਰਿਆ ਸਟੇਟ ਰਿਵਰਸ ਨਹੀਂ, ਸਾਡੇ ਨਾਲ ਕੋਈ ਰਾਈਪੇਰੀਅਨ ਸਟੇਟ ਨਹੀਂ, ਤਾਂ Punjab ਨੂੰ ਜਿਹੜੀ ਮਾਲਕੀ ਹੈ ਪਾਣੀ ਦਾ ਹੱਕ ਸਾਡਾ ਪਹਿਲਾਂ ਸਾਡੇ ਲਿਓ, ਉਹ ਤੇ ਬਾਅਦ ਫਿਰ ਅਸੀਂ ਗੱਲ ਕਰਾਂਗੇ।
Punjab ਦੇ ਇੱਕ ਮੰਤਰੀ ਦਾ ਇਹ ਵੀ ਬਿਆਨ ਸਾਹਮਣੇ ਆਇਆ, ਕਹਿੰਦੇ ਨੇ ਕਿ Haryana, Punjab ਤੇ ਹਿਮਾਚਲ ਇੱਕੋ ਕਰ ਦਿਓ, ਕਹਿੰਦੇ ਸਾਡੀਆਂ ਲੜਾਈਆਂ ਹੀ ਖਤਮ ਹੋ ਜਾਣਗੀਆਂ, ਜਿਹੜੇ ਵੀ ਕੋਈ ਮੁੱਦੇ ਹੈਗੇ ਨੇ ਕਹਿੰਦੇ ਸਾਰੇ ਭਰਾ ਇਕੱਠੇ ਹੋ ਜਾਣਗੇ ਤੇ ਕਹਿੰਦੇ ਕਿ ਮੁੱਦੇ ਖਤਮ ਹੋ ਜਾਣਗੇ।
ਇਹ ਹਵਾ 'ਚ ਗੱਲ ਹੈ, ਕਿਸੇ ਨੇ ਕਰਨੇ ਨਹੀਂ ਕਰਦੇ, ਕੋਈ ਇਤਰਾਜ਼ ਨਹੀਂ। ਇਹਨਾਂ ਨੂੰ ਇਹਨਾਂ ਨੂੰ ਲੋਕ ਕਹੇ ਤਾਂ ਬੜੇ ਵੀ ਕਰਦੇ ਆ। ਇਹ ਐਵੇਂ ਹਵਾਈ ਗੱਲ ਹੈ, ਨਾ ਕਿਸੇ ਨੇ ਕਰਨੇ, ਨਾ ਉਹਦੇ ਆਖੇ ਤੇ ਕਰਨਾ, ਨਾ ਕੋਈ ਮੰਨੇ ਇਹਨਾਂ ਨੂੰ। ਜਿਹਦੇ ਚਿੱਤੜਾਂ ਨੂੰ ਕੁਰਸੀ ਲੱਗ ਗਈ, ਹਿਮਾਚਲ ਦਾ ਮੁੱਖ ਮੰਤਰੀ ਕੋਈ ਚਾਹੂਗਾ, ਹਰਿਆਣੇ ਦਾ ਮੁੱਖ ਮੰਤਰੀ ਕੋਈ ਚਾਹੂਗਾ ਵੀ ਚੱਲਦੀ Haryana? ਇਹ ਐਵੇਂ ਗੱਲ ਹੈ।
ਤੇ ਫਿਰ ਅੱਜ ਪ੍ਰੋਟੈਸਟ ਨੂੰ ਕਿਸ ਤਰੀਕੇ ਨਾਲ ਅੱਗੇ ਵਧਾਇਆ ਜਾਏਗਾ? ਤੁਸੀਂ ਉਹਨੇ ਕਿਹਾ ਕਿ ਅਕਾਲ ਤਖਤ ਸਾਹਿਬ ਵੱਲੋਂ ਇੱਕ ਜਿਹੜਾ
ਉਹ ਕਰਦੇ ਆ, ਹਾਲੇ ਹਾਲੇ ਸਾਡੇ ਹਾਲੇ ਸਾਡੇ ਸਾਥੀ ਕੁਝ ਰਸਤੇ 'ਚ ਨੇ। ਅੱਜ ਧੁੰਦ ਬਹੁਤ ਸੀ, ਧੁੰਦ ਨੇ ਬਹੁਤ ਲੇਟ ਕਰਤੇ। ਅਸੀਂ ਚੱਲਾਂਗੇ, ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਵਾਂਗੇ, ਕਿਉਂਕਿ ਸਾਡੇ ਤੇ ਜਿਹੜਾ ਹਮਲਾ ਕੀਤਾ ਉਹਨਾਂ ਨੇ, ਉਹ ਉਸ ਦਿਹਾੜੇ ਕੀਤਾ ਜਦੋਂ ਅਸੀਂ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ।